ਹਾਂਜੀ, ਅੱਜ ਦੇ ਬਲੌਗ 'ਚ ਆਪਦਾ ਸਵਾਗਤ ਆ ਤੇ I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਭਿੰਡੀਆਂ, ਤੇ ਅੱਧਾ ਕਿਲੋ ਭਿੰਡੀਆਂ ਲਈਆਂ ਆਪਾਂ ਤੇ ਉਹਨਾਂ ਨੂੰ ਧੋ ਸਮਾਰ ਕੇ ਆਪਾਂ ਪਹਿਲੇ ਹੀ ਰੱਖ ਲਿਆ ਸੀ। ਤਾਂ ਹੁਣ ਨਾ ਇਹਨਾਂ ਨੂੰ ਆਪਾਂ ਲੰਮੇ ਲੋਟ ਨਾ ਐਵੇਂ ਆ ਦੇਖੋ ਮੈਂ ਕੱਟ ਪਾਇਆਗਾ, ਐਸ ਲੋਟ ਕੱਟ ਪਾ ਕੇ ਬਣਾਵਾਂਗੇ। ਤੇ ਅੱਜ ਆਪਾਂ ਗੋਲ ਗੋਲ ਨਹੀਂ ਬਣਾਉਣੀਆਂ ਦੂਜੀਆਂ, ਅੱਜ ਆਪਾਂ ਲੰਮੀਆਂ ਭਿੰਡੀਆਂ ਬਣਾਉਣੀਆਂ। ਬਹੁਤ ਟੇਸਟੀ ਬਣਦੀਆਂ ਇਸ ਲੋਟ ਨਾ, ਬਹੁਤ ਵਧੀਆ ਲੱਗਦੀ, ਦੇਖਣ ਨੂੰ ਵੀ ਬਾਹਲੀਆਂ ਵਧੀਆ ਲੱਗਦੀਆਂ ਤੇ ਟੇਸਟੀ ਵੀ ਬਣਦੀਆਂ। ਸਰਦਾਰ ਜੀ ਨੂੰ ਭਿੰਡੀਆਂ ਬਹੁਤ ਜ਼ਿਆਦਾ ਪਸੰਦ ਆ, ਤੇ ਫਿਰ ਆਪਾਂ ਸਰਦਾਰ ਜੀ ਵਾਸਤੇ ਅੱਜ ਭਿੰਡੀਆਂ ਬਣਾ ਰਹੇ ਹਾਂ ਭਾਈ। ਹੁਣ ਦੇਖੋ, ਸੁਕਾ ਲਈਆਂ ਮੈਂ ਸਮਾਰ ਕੇ ਨਾ ਪੂਰੀਆਂ ਵਧੀਆ ਧੋ ਕੇ ਸੁਕਾ ਕੇ, ਨਹੀਂ ਨਾ ਜੇ ਵਧੀਆ ਨਹੀਂ ਸੁੱਕਦੀਆਂ ਹੋਰ ਹੀ ਲਾਲਾਂ ਜਿਹੀਆਂ ਬਣ ਜਾਂਦੀਆਂ, ਚੀਰੀਆਂ ਵੀ ਨਹੀਂ ਜਾਂਦੀਆਂ, ਜਮਾਂ ਖੁਸ਼ਕ ਖੁਸ਼ਕ ਆ। ਦੇਖੋ ਨਾ ਹੱਥਾਂ ਨਾਲ ਲੱਗ ਰਹੀਆਂ ਬਈ, ਵਧੀਆ ਖੁਸ਼ਕ ਖੁਸ਼ਕ ਹੋ ਗਈਆਂ ਸੁਕਾ ਕੇ। ਹੁਣ ਤਾਂ ਗਰਮੀਆਂ ਦੀ ਵਧੀਆ ਡਿਸ਼ ਇਹੀ ਆ, ਭਿੰਡੀ ਬਹੁਤ ਬਣਦੀ ਹੈ ਗਰਮੀ 'ਚ, ਟੇਸਟੀ ਵੀ ਬਹੁਤ ਲੱਗਦੀ ਹੈ। ਮੇਰੇ ਬੇਟੇ ਨੂੰ ਵੀ ਬਹੁਤ ਪਸੰਦ ਆ। ਹੁਣ ਆਪਾਂ ਦੋ ਵਾਰੀ ਇਦੋਂ ਪਹਿਲਾਂ ਚਾਹ ਬਣਾ ਕੇ ਪੀ ਲਈ, ਬਰਤਨ ਕਰਤੇ ਸਾਫ਼, ਤੇ ਹੁਣ ਆਪਾਂ ਲੱਗ ਗਏ ਸਬਜ਼ੀ ਤੇ। ਹਾਂਜੀ, ਭਿੰਡੀਆਂ ਤਾਂ ਬਸ ਆਪਾਂ ਕੱਟ ਲਈਆਂ, ਦੋ ਕੁ ਰਹਿ ਗਈਆਂ ਨਿੱਕੀਆਂ ਨਿੱਕੀਆਂ ਜਿਹੀਆਂ, ਬੱਚੇ ਜਿਹੇ ਰਹਿ ਗਏ ਆ। ਬਸ ਇਹਨੂੰ ਜਲਦੀ ਜਲਦੀ ਆਪਾਂ ਚੀਰ ਪਾ ਦਈਏ। ਅੱਜ ਰੋਟੀ ਨੂੰ ਵੀ ਹੋ ਗਈ ਲੇਟ ਆ। ਬਸ ਕਰਤਾ ਕੰਮ ਇਹਨਾਂ ਦਾ ਤਾਂ ਆਪਾਂ। ਦੇਖੋ ਜੀ, ਭਿੰਡੀਆਂ ਕਰਤੀਆਂ ਤਿਆਰ ਆਪਾਂ ਕੱਟ ਕੇ। ਹੁਣ ਆਪਾਂ ਲੈ ਲਏ ਟਮਾਟਰ, ਇਹਨੂੰ ਬਰੀਕ ਬਰੀਕ ਕਰਕੇ ਨਾ ਕੱਟ ਲੈਂਦੇ ਹਾਂ। ਦੋ ਟਮਾਟਰ ਲਏ ਆ ਆਪਾਂ ਕੱਟ ਲਏ, ਬਰੀਕ ਬਰੀਕ ਕਰਕੇ ਕੱਟਾਂਗੇ ਆਪਾਂ, ਫਿਰ ਨਾ ਆਸਾਨੀ ਹੁੰਦੀ ਹੈ ਤੜਕੇ ਵੇਲੇ ਨਾ, ਜਲਦੀ ਬਣ ਜਾਂਦਾ, ਜਲਦੀ ਭੁੱਜ ਜਾਂਦਾ ਮਤਲਬ ਕਿ, ਨਹੀਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ। ਇਸ ਕਰਕੇ ਆਪਾਂ ਪਹਿਲਾਂ ਹੀ ਬਰੀਕ ਬਰੀਕ ਕਰਕੇ ਕੱਟ ਲਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਜਲਦੀ ਬਣ ਜਾਂਦਾ।
ਚਲੋ ਜੀ, ਟਮਾਟਰ ਤਾਂ ਆਪਾਂ ਕੱਟ ਲਿਆ, ਥੋੜਾ ਜਿਹਾ ਰਹਿ ਗਿਆ ਬਸ। ਜਲਦੀ ਜਲਦੀ ਇਹਨੂੰ ਵੀ ਕੱਟ ਦਈਏ ਬਰੀਕ ਬਰੀਕ ਬਰੀਕ। ਥੋੜਾ ਜਿਹਾ ਟਾਈਮ ਲੱਗ ਜਾਂਦਾ ਬਰੀਕ ਬਰੀਕ ਤੇ ਨਾ। ਕਾਹਲੀ ਨਾਲ ਕੰਮ ਕਰ ਰਹੇ ਹਾਂ ਆਪਾਂ, ਲੇਟ ਹੋ ਗਏ ਹਾਂ ਅੱਜ। ਚਲੋ, ਟਮਾਟਰ ਵੀ ਆਪਾਂ ਕੱਟ ਲਏ, ਭਿੰਡੀ ਵੀ ਕੱਟ ਲਈ, ਹੁਣ ਆਪਾਂ ਬਣਾਉਂਦੇ ਹਾਂ। ਚੱਲਦੇ ਹਾਂ ਆਪਾਂ ਹੁਣ ਕਿਚਨ ਦੇ ਵਿੱਚ, ਤੁਸੀਂ ਵੀ ਆ ਜਾਓ ਮੇਰੀ YouTube family. ਹਾਂਜੀ, ਹੁਣ ਆਪਾਂ ਲਾਉਣੀ ਆ ਸਰੋਂ ਦੇ ਤੇਲ ਦਾ ਤੜਕਾ ਤੇ ਥੋੜਾ ਜਿਹਾ ਨਾ ਟੇਸਟ ਵਾਸਤੇ ਆਪਾਂ ਇਹਦੇ 'ਚ ਜੀਰਾ ਐਡ ਕਰ ਦਿੰਦੇ ਆ। ਆਪਾਂ ਤੇ ਟਮਾਟਰ ਜਿਹੜੇ ਆਪਾਂ ਹੁਣੇ ਕੱਟੇ ਸੀ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਸਾਲਾ ਤਿਆਰ ਕਰਨਾ ਵਧੀਆ, ਪੂਰੇ ਇਹਨੂੰ ਭੁੰਨਣੇ ਆ, ਫਰਾਈ ਕਰਨੇ ਆਪਾਂ ਟਮਾਟਰਾਂ ਨੂੰ। ਹਾਂਜੀ, ਆ ਮਸਾਲਾ ਤਾਂ ਹੋ ਗਿਆ ਆਪਣਾ ਤਿਆਰ, ਬਹੁਤ ਵਧੀਆ ਬਣ ਗਿਆ। ਹਰੀ ਮਿਰਚ ਐਡ ਕਰ ਦਿੰਦੇ ਆ ਇਹਦੇ 'ਚ ਆਪਾਂ। ਤਿੰਨ ਮਿਰਚਾਂ ਲਈਆਂ ਸੀ ਧੋ ਮਾਰ ਕੇ ਤੇ ਚੀਰ ਪਾਇਆ ਇਹਦੇ 'ਚ ਆਪਾਂ, ਦੂਜੂ ਨਹੀਂ ਕੱਟੀਆਂ ਇਹ। ਆਹ ਦੇਖੋ, ਚੀਰ ਪਾ ਕੇ ਨਾ ਦੋ ਦੋ ਬਸ ਵਿਚਾਲੇ ਕੱਟ ਪਾ ਲਿਆ, ਦੋ ਦੋ ਟੋਟੇ ਕਰਕੇ। ਹੁਣ ਆਪਾਂ ਇਹਦੇ 'ਚ ਮਸਾਲੇ ਐਡ ਕਰ ਦਿੰਦੇ ਆ। ਇੱਕ ਚਮਚ ਨਮਕ, ਗਰਮ ਮਸਾਲਾ, ਥੋੜੀ ਜਿਹੀ ਰੈੱਡ ਮਿਰਚ, ਹਲਦੀ, ਧਨੀਆ, ਇਲਾਇਚੀਆਂ ਦਾ ਪਾਊਡਰ।
ਸਾਰੇ ਮਸਾਲੇ ਆਪਾਂ ਐਡ ਕਰਤੇ ਤੇ ਇਹਨੂੰ ਨਾ ਸਿਮ ਤੇ ਕਰਕੇ ਥੋੜਾ ਜਿਹਾ ਆਪਾਂ ਗੈਸ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣੀ ਹੈ। ਭਿੰਡੀ ਐਡ ਕਰ ਦਿੰਦੇ ਹੁਣ ਆਪਾਂ ਇਹਦੇ 'ਚ। ਇਹਦੇ 'ਚ ਫਿਰ ਨਾ ਚੰਗੀ ਤਰ੍ਹਾਂ ਨਾਲ ਮਸਾਲਾ ਰਚਾ ਦਾਂਗੇ, ਜਿਹੜਾ ਆਪਾਂ ਚੀਰ ਪਾਇਆ ਨਾ ਵਿਚਾਲੇ ਇਹਨਾਂ ਦੇ, ਮਤਲਬ ਕਿ ਦੂਸਰੇ ਲੋਟ ਨਹੀਂ ਕੱਟੀਆਂ। ਇਹਨਾਂ 'ਚ ਮਸਾਲਾ ਚੰਗੀ ਤਰ੍ਹਾਂ ਨਾਲ ਵਧੀਆ ਐਡ ਕਰ ਦਈਏ ਆਪਾਂ। ਥੋੜੀ ਜਿਹੀ ਵੱਧ ਮਿਹਨਤ ਆ, ਪਰ ਬਣਦੀਆਂ ਬਹੁਤ ਵਧੀਆ। ਉਹਨਾਂ ਨੂੰ ਦੂਸਰੀਆਂ ਗੋਲ ਗੋਲ ਕੱਟ ਕੇ ਬਣਾਉਂਦੇ ਆ ਨਾ, ਛੋਟੀਆਂ ਛੋਟੀਆਂ ਕਟਿੰਗ ਕਰਕੇ, ਉਹਦੇ ਨਾਲ ਵਧੀਆ ਬਣਦੀਆਂ। ਬਸ ਥੋੜਾ ਜਿਹਾ ਉਹਨਾਂ ਨੂੰ ਵੱਧ ਟਾਈਮ ਲੱਗਦਾ, ਉਹ ਜਲਦੀ ਬਣਦੀਆਂ, ਇਹਨਾਂ ਤੇ ਥੋੜਾ ਜਿਹਾ ਟਾਈਮ ਲੱਗ ਜਾਂਦਾ, ਪਰ ਬਣਦੀਆਂ ਬਹੁਤ ਟੇਸਟੀ ਹੈ। ਚੰਗੀ ਤਰ੍ਹਾਂ ਨਾਲ ਆਪਾਂ ਨਾ ਮਸਾਲਾ ਇਹਦੇ 'ਚ ਮੈਚ ਕਰਤਾ ਤੇ ਹੁਣ ਆਪਾਂ ਇਹਨੂੰ ਸਿਮ ਤੇ ਕਰਕੇ ਉੱਪਰੋਂ ਭਾਫ ਬੰਦ ਕਰਕੇ ਢੱਕ ਕੇ ਬਣਾਵਾਂਗੇ। ਹਾਂਜੀ, ਆਪਣੀ ਭਿੰਡੀਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਆਹ ਵੇਖੋ, ਵਧੀਆ ਸੋਹਣੀ ਬਣ ਗਈ। ਤੇ ਤੁਹਾਨੂੰ ਮੈਂ ਕੌਲੀ 'ਚ ਪਾ ਕੇ ਦਿਖਾਉਣੀ ਆ। ਉਵੇਂ ਹੀ ਵਧੀਆ ਖੜਵੀਆਂ ਖੜਵੀਆਂ ਪਈਆਂ, ਐਂ ਜੇ ਨਹੀਂ ਹੋਈਆਂ ਹੋਰ ਜੇ। ਆ ਦੇਖੋ ਕਿੰਨੀਆਂ ਸੋਹਣੀਆਂ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਭਿੰਡੀਆਂ ਦੀ ਸਬਜ਼ੀ ਪਸੰਦ ਆ, ਕਿਹਨੂੰ ਕਿਹਨੂੰ ਵਧੀਆ ਲੱਗੀ ਜਿਹੜੀ ਆਪਾਂ ਬਣਾਈ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਗੇ ਕਰ ਦਿਆ ਕਰੋ ਸ਼ੇਅਰ ਤੇ ਲਾਈਕ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜਰੂਰ ਮੈਨੂੰ।